ਫਿਰ ਜਦੋਂ ਚੁਰਾਨਵੇਂ 'ਚ ਮੇਰੀ ਮੈਰਿਜ ਹੋ ਗਈ, ਜੁਲਾਈ 'ਚ ਹੋਈ ਸੀਗੀ।
ਹੂੰ। ਜੀ।
ਅਪ੍ਰੈਲ ਵਿੱਚ ਮੈਂ ਉੱਪਰੋਂ ਡਿੱਗਣ ਨਾਲ ਹੀ, ਜਿੱਦਾਂ ਹੀ ਡਿੱਗੀ, ਮੇਰੀ ਸਪਾਈਨਲ ਕੋਰਡ ਇੰਜਰੀ ਹੋ ਗਈ।
ਹੂੰ।
ਉਸ ਤੋਂ ਬਾਅਦ ਔਨ ਵੀਲ ਚੇਅਰ ਰਹੇ। ਚੁਰਾਨਵੇਂ ਤੋਂ ਲੈ ਕੇ ਕਿੰਨੇ ਸਾਲ ਹੋ ਗਏ, ਤੀਹ ਸਾਲ ਹੋ ਗਏ ਮੈਨੂੰ ਵੀਲ ਚੇਅਰ ਤੇ ਬੈਠੀ ਹੋਈ ਨੂੰ।
ਹੂੰ, ਅੱਛਾ, ਚੁਰਾਨਵੇਂ ਦੇ ਵਿੱਚ ਤੁਹਾਡਾ ਵਿਆਹ ਹੁੰਦਾ, ਚੁਰਾਨਵੇਂ?
ਚੁਰਾਨਵੇਂ ਚ ਨਹੀਂ ਮੇਰਾ ਮੈਰਿਜ ਹੋਈ, ਮੇਰੀ ਮੈਰਿਜ ਹੋਈ ਸੀ ਤਿਰਾਨਵੇਂ ਚ।
ਅੱਛਾ, ਤਿਰਾਨਵੇਂ ਦੇ ਵਿੱਚ, ਮਤਲਬ ਕਿ ਵਿਆਹ ਤੋਂ ਇੱਕ ਸਾਲ ਕੁਛ।
ਹਾਂਜੀ, ਹਾਂ। ਕੁਛ ਮਹੀਨੇ ਬਾਅਦ ਹੀ, ਨਹੀਂ, ਨੌ ਦਸ ਮਹੀਨੇ ਬਾਅਦ ਹੀ।
ਓਕੇ।
ਮੇਰੀ ਮੈਰਿਜ ਹੋਈ ਸੀ ਜੁਲਾਈ ਵਿੱਚ, ਅਪ੍ਰੈਲ ਵਿੱਚ ਮੇਰੀ ਇੰਜਰੀ ਹੋ ਗਈ ਸੀ।
ਹੂੰ, ਠੀਕ ਹੈ।
ਹਾਂਜੀ।
ਤੇ ਕਦੇ ਸੋਚਿਆ ਸੀਗਾ ਕਿ ਇੰਨੇ ਸਾਰੇ ਚਾਵਾਂ ਦੇ ਨਾਲ ਦੂਸ
ਨਾ ਨਾ, ਕਦੇ ਨਹੀਂ। ਫਿਰ ਮੈਨੂੰ ਵਿਆਹ ਦਾ ਬਹੁਤ ਸ਼ੌਂਕ ਸੀਗਾ, ਬਹੁਤ ਜ਼ਿਆਦਾ, ਤੇ ਬੜਾ ਸ਼ੌਂਕ ਸੀ, ਸਾਰੇ ਚਾਅ ਹੀ ਅਧੂਰੇ ਹੀ ਰਹਿ ਗਏ।
ਹੂੰ।
ਇੰਜਰੀ ਹੁੰਦਿਆਂ ਨਾਲ ਲੈਗਸ ਨਹੀਂ ਚੱਲੀਆਂ ਗਈਆਂ।
ਹੂੰ।
ਉਸ ਤੋਂ ਬਾਅਦ ਲਾਈਫ ਵਿੱਚ ਸਟਰਗਲ ਸ਼ੁਰੂ ਹੋ ਗਿਆ ਹੈਗਾ।
ਹੂੰ, ਕੀ ਮਤਲਬ ਛੱਤ ਡਿੱਗੀ ਸੀਗੀ ਜਾਂ ਕੀ?
ਨਹੀਂ ਨਹੀਂ, ਮੈਂ ਉੱਪਰੋਂ, ਮੈਂ ਛੱਤ ਤੋਂ ਥੱਲੇ ਡਿੱਗੀ ਸੀਗੀ। ਉਹਨਾਂ ਨੇ ਨਾ ਉੱਪਰ ਥੋੜ੍ਹਾ ਜਿਹਾ ਜੰਗਲਾ ਟਾਈਪ ਰੱਖਿਆ ਹੋਇਆ ਸੀਗਾ, ਪਤਾ ਨਹੀਂ ਕਿਸ ਟਾਈਮ ਖੁੱਲ੍ਹਾ ਦੇਖਿਆ, ਮੈਂ ਦੇਖਿਆ ਨਹੀਂ ਗਾ, ਮੇਰਾ ਪੈਰ ਸਿੱਧਾ ਨੀਚੇ ਆ ਗਿਆ ਹੈਗਾ।
ਓਕੇ। ਹੂੰ।
ਜਿੱਦਾਂ ਹੀ ਮੈਂ ਨੀਚੇ ਡਿੱਗੀ, ਉਸ ਤੋਂ ਬਾਅਦ ਲੈਗਸ ਜ਼ਮੀਨ 'ਤੇ ਨਹੀਂ ਲੱਗੀਆਂ ਹੈਗੀਆਂ, ਖੜੀ ਨਹੀਂ ਹੋਈ ਗਈ। ਫਿਰ ਲ- ਚੰਡੀਗੜ੍ਹ ਲੈ ਗਏ, ਫਿਰ ਉਹ ਰਿਹੈਬ ਸੈਂਟਰ 'ਚ ਮਹੀਨਾ ਕੁ ਰਹੀ।
ਓਕੇ।
ਉਹਨਾਂ ਨੇ ਫਿਰ ਡਾਕਟਰ ਨੇ ਕਹਿ ਦਿੱਤਾ ਵੀ ਅੱਜ ਤੋਂ ਬਾਅਦ ਆਪਣੇ ਲੈਗ 'ਤੇ ਸਟੈਂਡ ਨਹੀਂ ਕਰੇਗੀ ਇਹ।
ਓਕੇ।
ਤੇ ਇਨ ਲਾਅ ਵਾਲਿਆਂ ਨੇ ਉਦੋਂ ਹੀ ਛੱਡ ਦਿੱਤਾ ਹੈਗਾ।
ਹੂੰ, ਅੱਛਾ, ਉਦੋਂ ਹੀ ਛੱਡ ਦਿੱਤਾ।
ਹਾਂਜੀ ਹਾਂ, ਮੰਮੀ ਤੇ ਬ੍ਰਦਰ ਮੇਰੇ ਨਾਲ ਸੀਗੇ। ਫਾਦਰ ਸਾਹਿਬ ਦੀ ਸ਼ੁਰੂ ਤੋਂ ਡੈਥ ਹੋਈ ਹੋਈ ਸੀਗੀ। ਇਹ ਫਿਰ ਮੈਨੂੰ ਇੱਥੇ ਲੈ ਆਏ ਆਪਣੇ ਕੋਲ।
ਹੂੰ। ਹੂੰ, ਅੱਛਾ, ਮਤਲਬ ਕਿ ਇੰਨੇ ਚਾਵਾਂ ਨਾਲ ਕਿੰਨੇ ਵਾਅਦੇ ਕੀਤੇ ਵਿਆਹ ਦੇ ਵਿੱਚ ਕਿ ਹਾਂ, ਜਨਮੋਂ ਜਨਮ ਸਾਥ ਦਿੱਤਾ ਜਾਊਗਾ, ਉਸ ਹਾਦਸੇ ਨੇ ਸਭ ਕੁਝ ਖਤਮ ਕਰਤਾ।
ਹਾਂ। ਹਮ, ਸਭ ਕੁਛ ਖਤਮ ਕਰ ਦਿੱਤਾ। ਉਹਨਾਂ ਨੇ ਇੱਕੋ ਹੀ ਗੱਲ ਕੀਤੀ ਜੀ, ਅਸੀਂ ਇਹਨੂੰ ਰੱਖਣਾ ਨਹੀਂ ਗਾ, ਡਿਵੋਰਸ ਦੇ ਦਿਓ।
ਅੱਛਾ ਮੈਮ, ਤੁਹਾਡੇ ਮਨ ਤੇ ਉਸ ਵੇਲੇ ਕੀ ਬੀਤੀ, ਮਤਲਬ ਕਿ ਇੰਨੀ ਵੱਡੀ ਪਹਿਲਾਂ ਤੁਹਾਨੂੰ ਮਤਲਬ ਕਿ ਨਾ ਸੱਟ ਸਹਿਣੀ ਪਈ, ਪਰ ਇਨ-ਲਾਜ਼ ਨੇ ਤੁਹਾਡੇ ਮੂੰਹ ਤੇ ਕਹਿ ਦਿੱਤਾ ਕਿ ਨਹੀਂ ਰੱਖਣਾ, ਅਸੀਂ ਡਿਵੋਰਸ ਲੈਣਾ। ਖੁਦ ਨੂੰ ਕਿਵੇਂ ਸੰਭਾਲਿਆ ਉਸ ਮਤਲਬ ਕਿ ਪੜਾਅ ਦੇ ਵਿੱਚ?
ਹਾਂ, ਉਦੋਂ ਤਾਂ ਆਪਣਾ ਆਪ ਨਹੀਂ ਪਤਾ ਸੀ। ਸੈਂਸੇਸ਼ਨ ਸਾਡੀ ਜਿਹੜੀ ਇੰਜਰੀ ਵਿੱਚ ਸੈਂਸੇਸ਼ਨ ਇੱਦਾਂ ਦੀ ਹੈ, ਲੈਟਰਿਨ ਯੂਰਿਨ ਤੇ ਕੰਟਰੋਲ ਨਹੀਂ ਰਹਿੰਦਾ ਹੈਗਾ।
Okay.
Twenty four hour unit urine pass ਹੁੰਦਾ ਰਹਿੰਦਾ ਸੀਗਾ, ਕੋਈ ਹੋਸ਼ ਨਹੀਂ ਸੀ। ਮੈਨੂੰ ਤਾਂ ਆਪਣੀ ਇੰਜਰੀ ਤੋਂ ਬਾਅਦ ਪੰਦਰਾਂ ਵੀਹ ਦਿਨ ਹੋਸ਼ ਹੀ ਨਹੀਂ ਆਈ ਹੈਗੀ।
ਹੂੰ। ਓਕੇ।
ਹਾਂ।
ਹੂੰ।
ਫਿਰ ਉਸ ਤੋਂ ਕੁਛ ਪਤਾ ਨਹੀਂ। ਫਿਰ ਜਦੋਂ ਜਿੱਦਾਂ ਹੀ ਹੋਸ਼ ਆਈ, ਉਹਨਾਂ ਨੇ ਲਾਅ ਵਾਲਿਆਂ ਨੇ ਕਹਿ ਤਾ ਆਪਾਂ ਡਾਈਵੋਰਸ ਲੈਣਾ।
ਹੂੰ।
ਉਹਨਾਂ ਨੇ ਬਸ ਕਾਗਜ਼ ਪਹਿਲਾਂ ਹੀ ਤਿਆਰ ਕਰ ਲਏ ਸੀ ਸਾਰੇ।
ਹੂੰ।
ਡਿਵੋਰਸ 'ਤੇ ਸਾਈਨ ਕਰਾ ਕੇ, ਪੇਪਰ 'ਤੇ ਸਾਈਨ ਕਰਾ ਕੇ ਡਿਵੋਰਸ ਹੋ ਗਿਆ।
ਹੂੰ। ਅੱਛਾ, ਤੇ ਉਸ ਵੇਲੇ ਤੁਹਾਨੂੰ ਖੁਦ ਨੂੰ ਸੰਭਾਲਣਾ ਕਿੰਨਾ ਕੁ ਔਖਾ ਹੋਇਆ, ਕਿੰਨਾ ਕੁ ਟਾਈਮ ਮਤਲਬ ਲੱਗਾ ਖੁਦ ਨੂੰ ਸਟੇਬਲ ਕਰਨ ਦੇ ਵਿੱਚ?
ਬਹੁਤ। ਕੁਛ ਨਾ ਪੁੱਛੋ ਜੀ ਕਿੱਦਾਂ ਸਟੇਬਲ ਕੀਤਾ। ਇੱਧਰੋਂ ਇਹ ਵੀ ਕਹਿੰਦੇ ਸੀ, ਘਰ ਦੇ ਵੀ ਕਹਿੰਦੇ ਸੀਗੇ, ਤੂੰ ਕੀ ਲੈਣਾ ਸੀ ਲਾਈਫ ਤੋਂ, ਇੱਦਾਂ ਚੰਗਾ ਤਾਂ ਮਰ ਜਾਂਦੀ। ਮੇਰੀ ਇੱਕ ਪੰਡ ਸੀਗੀ ਜਿਹਨੂੰ ਚੁੱਕ ਕੇ ਆਪਾਂ ਬਿਸਤਰੇ ਚੁੱਕ ਕੇ ਉੱਧਰ ਕਰ ਦਿੰਦੇ ਸੀ, ਉੱਧਰ ਕਰ ਦਿੰਦੇ, ਬਿਲਕੁਲ ਹਿੱਲ ਜੁਲ ਸਰੀਰ ਦਾ ਇੰਨੇ ਕੁ ਗਰਦਨ ਵੀ ਨਹੀਂ ਬੈੱਡ ਤੋਂ ਉਠਾਈ ਜਾਂਦੀ ਸੀਗੀ।
ਅੱਛਾ।
ਬੈੱਡ ਦੇ ਥੱਲੇ ਮੈਂ ਇੱਕ ਟਾਈਮ ਉੱਦਾਂ ਦਾ ਸੀਗਾ, ਫੋਲਡਿੰਗ ਦੇ ਥੱਲੇ ਬਾਥਰੂਮ ਚੌਵੀ ਘੰਟੇ ਪਾਸ ਹੁੰਦਾ ਰਹਿੰਦਾ ਸੀ ਆਪਣੇ ਆਪ ਹੀ।
ਹੂੰ।
ਉੱਪਰੋਂ ਸਰੀਰ ਤੇ ਵੀ ਕੱਪੜਾ ਨਹੀਂ ਪਾਉਣਾ ਗਾ। ਬੜਾ ਸਟਰਗਲ ਕੀਤਾ ਲਾਈਫ ਵਿੱਚ, ਮੈਂ ਵੀ ਡਿਪਰੈਸ਼ਨ 'ਚ ਚਲੀ ਗਈ ਗੀ।
ਹੂੰ।
ਫਿਰ ਹੌਲੀ ਹੌਲੀ ਕਰਕੇ ਚਲੋ ਘੱਟੋ ਘੱਟ ਮੈਨੂੰ ਪੰਦਰਾਂ ਵੀਹ ਸਾਲ ਲੱਗੇ ਇਸ ਸਿਚੁਏਸ਼ਨ 'ਚ ਬਾਹਰ ਨਿਕਲਦਿਆਂ ਨਿਕਲਦਿਆਂ।
ਪੰਦਰਾਂ ਵੀਹ ਸਾਲ।
ਹਾਂ, ਬੈੱਡ ਤੇ ਰਹੀ ਪੂਰੀ ਤਰ੍ਹਾਂ, ਰੋਟੀ ਖਾ ਲਓ ਬੈੱਡ ਤੇ ਬੈਠ ਜਾਓ, ਲੈਟਰਿਨ ਬਾਥਰੂਮ ਕਰ ਬੈੱਡ ਤੇ ਹੀ।
ਹੂੰ।
ਪੰਦਰਾਂ ਵੀਹ ਸਾਲ ਬਾਅਦ ਥੋੜ੍ਹੀ ਜਿਹੀ ਲਾਈਫ ਆਪਣੇ ਇਹਨਾਂ ਨੂੰ ਵੀਲਚੇਅਰ ਯੂਜ਼ਰ ਨੂੰ ਦੇਖਿਆ।
ਹੂੰ।
ਐਲ ਪੀ ਯੂ 'ਚ ਵਿਸਤਾਰ ਕਰਦੇ ਹੁੰਦੇ ਨੇ ਐਲ ਪੀ ਯੂ 'ਚ ਇੱਕ ਵੀਲਚੇਅਰ ਯੂਜ਼ਰ, ਅਤੇ ਇਹਨਾਂ ਨੇ ਮੈਨੂੰ ਫੋਨ ਕੀਤਾ, ਮੇਰੀ ਸਿਸਟਰ ਦੇ ਘਰ ਦੇ ਨਾਲ ਹੀ ਉਹਨਾਂ ਦਾ, ਸਾਡੇ ਪ੍ਰੈਜ਼ੀਡੈਂਟ ਨੇ ਐਸੋਸੀਏਸ਼ਨ ਦੇ, ਉਹਨਾਂ ਨੇ ਮੈਨੂੰ ਫੋ- ਦੀਦੀ ਨੇ ਦੱਸਿਆ ਉਹਨਾਂ ਨੇ, ਮੇਰੀ ਸਿਸਟਰ ਵੀ ਇੱਦਾਂ ਦੀ ਹੈ।
ਹੂੰ। ਹੂੰ। ਹੂੰ।
ਉਹਨਾਂ ਨੇ ਮੈਨੂੰ ਫਿਰ ਬੁਲਾਇਆ ਘਰ, ਕਹਿੰਦੇ ਤੁਸੀਂ ਉੱਥੇ ਆਓ ਐਲ ਪੀ ਯੂ। ਜਿੱਦਾਂ ਮੈਂ ਗਈ, ਮੈਂ ਦੇਖਿਆ ਮੈਂ ਸਾਰੇ ਮੇਰੇ ਵਰਗੇ ਸੀਗੇ।
ਹੂੰ।
ਮੈਂ ਵੀਲਚੇਅਰ ਯੂਜ਼ ਨਹੀਂ ਕਰਦੀ ਸੀ ਉਹ ਤਾਂ।
ਓਕੇ।
ਵੀਲਚੇਅਰ ਮੈਂ ਉੱਥੋਂ ਐਲ ਪੀ ਯੂ ਤੋਂ ਹੀ ਲਿੱਤੀ ਗਈ।
ਹੂੰ।
ਫਿਰ ਮੈਨੂੰ ਵੀਲਚੇਅਰ 'ਤੇ ਬਹਿਣਾ ਸ਼ੁਰੂ ਕੀਤਾ ਹੌਲੀ ਹੌਲੀ ਕਰਕੇ।
ਅੱਛਾ ਮੈਮ, ਜਿਸ ਤਰੀਕੇ ਦੇ ਨਾਲ ਤੁਸੀਂ ਪਹਿਲਾਂ ਤੁਹਾਨੂੰ ਵਿਆਹ ਦਾ ਸ਼ੌਂਕ ਸੀ, ਕਿੰਨੀ ਖੁਸ਼ੀ ਦੇ ਨਾਲ, ਕਿੰਨੇ ਚਾਵਾਂ ਦੇ ਨਾਲ ਵਿਆਹ ਕਰਵਾਇਆ, ਤੇ ਜਦੋਂ ਹਮਸਫਰ ਨੇ ਸਾਥ ਨਹੀਂ ਦਿੱਤਾ, ਤੁਹਾਨੂੰ ਸਾਰਿਆਂ ਨੇ ਗੱਲਾਂ ਸੁਣਾਈਆਂ ਵੀ ਹਾਂ ਇਹਦੇ ਤੋਂ ਚੰਗਾ ਤੂੰ ਮਰ ਹੀ ਜਾਂਦੀ ਹੈ ਨਾ।
ਹੂੰ ਹੂੰ।
ਤੇ
ਤੇ ਉਹ ਮੈਡਮ ਟਾਈਮ ਯਾਦ ਕਰੋ ਨਾ, ਅਜੇ ਵੀ ਬਹੁਤ ਫੀਲ ਹੁੰਦਾ, ਬਹੁਤ ਜ਼ਿਆਦਾ।
ਹੂੰ ਤੁਹਾਡੀ ਆਵਾਜ਼, ਤੁਹਾਡੀਆਂ ਨਮ ਹੁੰਦੀਆਂ ਅੱਖਾਂ ਦੱਸਦੀਆਂ ਪਈਆਂ ਕਿ ਦਰਦ ਹਾਲੇ ਵੀ ਹੈ।
ਹੂੰ ਹੂੰ। ਬਟ ਚਲੋ ਸਟਰਗਲ ਤਾਂ ਹਰ ਲਾਈਫ ਵਿੱਚ ਹੁੰਦਾ ਹੀ ਹੁੰਦਾ। ਹੁਣ ਆਪ- ਬਹੁਤ ਵਧੀਆ ਆਪਣੀ ਲਾਈਫ ਇੰਡੀਪੈਂਡੈਂਟ ਹੈਗੀ, ਮੈਂ ਹਰ ਕੰਮ ਮੈਂ ਆਪਣਾ ਆਪ ਕਰਦੀ ਹਾਂ। ਮੇਰੇ ਕੋਲ ਐਕਟਿਵਾ, ਇਲੈਕਟ੍ਰੋਨਿਕ ਵੀਲਚੇਅਰ ਹੈਗੀ ਹੈ।
ਹੂੰ।
ਹਾਂ।
ਅੱਛਾ, ਜਦੋਂ ਵਿਆਹ ਹੋਇਆ ਜ਼ਰੂਰ ਦੱਸੋ ਕਿ ਉਸ ਵੇਲੇ ਤਾਂ ਤੁਹਾਡੇ ਇਨ-ਲਾਜ਼ ਦਾ ਤੁਹਾਡੇ ਪ੍ਰਤੀ ਕੁਛ ਇੱਦਾਂ ਦਾ ਵਿਵਹਾਰ ਸੀ?
ਨਹੀਂ ਨਹੀਂ, ਬਹੁਤ ਵਧੀਆ ਸੀ ਇਨ-ਲਾਅ ਮੇਰੇ, ਬਹੁਤ ਜ਼ਿਆਦਾ ਵਧੀਆ ਸੀ।
ਹੂੰ।
ਫਿਰ ਜਦੋਂ ਜਦੋਂ ਇਸ ਸਿਚੁਏਸ਼ਨ 'ਚ ਆ ਜਾ, ਆਪਣਾ ਸਮਾਜ ਹੀ ਇੱਦਾਂ ਦਾ ਹੈਗਾ, ਨਹੀਂ ਐਕਸੈਪਟ ਕਰਦਾ।
ਹੂੰ।
ਇੱਕ ਲੇਡੀ ਕਰ ਲਏਗੀ ਐਕਸੈਪਟ, ਜੈਂਟਸ ਕਦੇ ਵੀ ਨਹੀਂ ਕਰੇਗਾ।
ਹੂੰ। ਹੂੰ।